ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Sukhwinder Singh। ਅੱਜ ਸਾਡੀ ਟੀਮ ਆਈ ਹੈ ਪਿੰਡ ਬੇਲਾ ਧਿਆਨੀ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਭਾਖੜਾ ਡੈਮ ਵੱਲੋਂ ਜੋ ਪਾਣੀ ਛੱਡਿਆ ਹੈ, ਤਾਂ ਇੱਥੇ ਬੇਲਾ ਧਿਆਨੀ ਦੇ ਘਰਾਂ ਵਿੱਚ ਪਾਣੀ ਆ ਕੇ ਵੜ ਗਿਆ, ਤਾਂ ਕਾਫੀ ਨੁਕਸਾਨ ਇੱਥੇ ਹੋਇਆ ਵਾ ਇਹਨਾਂ ਦਾ ਘਰਾਂ ਦਾ। ਦੋ ਹਜ਼ਾਰ ਤੇਈ ਵਿੱਚ ਵੀ ਇਸੇ ਤਰ੍ਹਾਂ ਇੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤਾਂ ਤਾਂ ਅੱਜ ਸਾਡੀ ਟੀਮ ਭਾਜੀ ਤਰਨਜੀਤ ਸਿੰਘ ਸਪੇਨ ਵਾਲੇ, ਉਹਨਾਂ ਨੇ ਇਹਨਾਂ ਵਾਸਤੇ ਰਾਸ਼ਨ ਦੀ ਸੇਵਾ ਭੇਜੀ ਹੈ। ਤਾਂ ਬਾਕੀ ਪਾਣੀ ਦੇ ਹਾਲਾਤ ਤੁਸੀਂ ਦੇਖ ਲਓ, ਇੱਥੇ ਘਰ ਦੇ ਵਿੱਚ, ਬਿਲਕੁਲ ਘਰ ਦੇ ਵਿੱਚ ਇਹ ਪਾਣੀ ਵੜ ਚੱਲਿਆ ਵਾ। ਤਾਂ ਬਾਕੀ ਪ੍ਰਸ਼ਾਸਨ ਨੂੰ ਅਤੇ ਸੰਗਤ ਨੂੰ ਇਹੀ ਬੇਨਤੀ ਹੈ ਕਿ ਇਹਨਾਂ ਪਰਿਵਾਰਾਂ ਦਾ ਜ਼ਰੂਰ ਧਿਆਨ ਦਿੱਤਾ ਜਾਵੇ। ਤਾਂ ਇੱਥੇ ਇੱਕ ਰਸਤੇ ਦਾ ਬਹੁਤ ਪ੍ਰੋਬਲਮ ਹੈ, ਰਸਤਾ ਬਹੁਤ ਖਰਾਬ ਹੈ। ਸਾਡਾ ਇੱਕ ਘੰਟਾ ਲੱਗ ਗਿਆ, ਸਾਡੀ ਗੱਡੀ ਰਸਤੇ 'ਚ ਫਸ ਗਈ ਤੀ, ਤਾਂ ਟਰੈਕਟਰ ਨਾਲ ਗੱਡੀ ਕੱਢੀ, ਤਾਂ ਹੁਣ ਅਸੀਂ ਇੱਥੇ ਸਾਡੀ ਟੀਮ ਪੁੱਜੀ। ਬਾਕੀ ਮੈਂ ਤਰਨਜੀਤ ਭਾਜੀ ਦਾ ਬਹੁਤ ਧੰਨਵਾਦ ਕਰਦਾ ਜੋ ਉਹ ਹੜ੍ਹਾਂ ਦੇ ਦਿਨਾਂ ਵਿੱਚ ਇਹ ਸੇਵਾ ਸ਼ੁਰੂ ਕੀਤੀ ਹੈ। ਤਾਂ ਬਾਕੀ ਮੈਂ ਇਲਾਕੇ ਨੂੰ ਨੰਗਲ ਤੋਂ ਅਨੰਦਪੁਰ ਸਾਹਿਬ ਜਿੰਨਾ ਵੀ ਪਿੰਡ ਪੈਂਦੇ ਇਲਾਕੇ ਵਿੱਚ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਅਗਰ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਵੀ ਲੋੜ ਹੋਵੇ, ਜਿਵੇਂ ਕਿ ਰਾਸ਼ਨ ਜਾਂ ਹਰਾ ਚਾਰਾ ਜਾਂ ਤੂੜੀ ਜਾਂ ਹੋਰ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਹੋਵੇ, ਤਾਂ ਉਹਨਾਂ ਨੂੰ ਮੇਰਾ ਨੰਬਰ ਹੈ ਬਿਆਸੀ ਅੱਠ ਸੌ ਉਨਤਾਲੀ ਚੁਤਾਲੀ ਤਿੰਨ ਚੁਤਾਲੀ, ਤਾਂ ਉਹ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਭਾਜੀ ਰਾਸ਼ਨ ਇਹਨਾਂ ਨੂੰ ਦੇ ਦਿਓ, ਜਿਹੜੇ ਬੰਦੇ ਹੈਗੇ ਦਸ ਪਰਿਵਾਰ ਦਿਓ, ਕੱਢ ਕੇ ਦਿਓ ਬਾਕੀ ਰਾਸ਼ਨ। ਸਾਡੀ ਟੀਮ ਵੱਲੋਂ ਜੋ ਰਾਸ਼ਨ ਲਿਆਂਦਾ ਹੈ ਉਹ ਅਸੀਂ ਇਹਨਾਂ ਪਰਿਵਾਰਾਂ ਨੂੰ ਅੱਜ ਦੇਣ ਲੱਗੇ। ਹਾਂਜੀ, ਫੜਾ ਦਿਓ। ਆ ਜਾਓ ਭਾਜੀ ਇਕੱਲੇ ਇਕੱਲੇ, ਜਿਹੜੇ ਜਿਹੜੇ ਨੌ ਬੰਦੇ ਆ। ਹਾਂ, ਲਓ ਜੀ, ਲਓ ਜੀ।
ਬਲੈਨ ਚ ਚਾਹੀਦਾ।
ਹਾਂਜੀ ਪਰਮਿੰਦਰ, ਤੁਸੀਂ ਦੱਸਤਾ ਪਾਉਣਾ ਕਿਹੜੇ ਕਿਹੜੇ। ਇਹ ਵੀ ਥੈਲੀ ਵੀ ਲੈ ਜਾਓ ਜੀ, ਇਹ ਆਟਾ ਵੀ ਲੈ ਜਾਓ ਜੀ ਨਾਲ। ਆਹ ਲਓ ਜੀ, ਲਓ ਜੀ, ਆਟੇ ਥੈਲੀ ਨਾਲ ਫੜਾ ਦਿਆ ਕਰ। ਲਓ ਜੀ, ਲਓ ਮਾਤਾ ਜੀ, ਆਹ ਲਓ। ਬਾਕੀ ਭਾਜੀ ਹੋਰ ਵੀ ਕਿਸੇ ਚੀਜ਼ ਦੀ ਲੋੜ ਹੋਵੇ, ਮੇਰਾ ਨੰਬਰ ਤੁਹਾਡੇ ਕੋਲ ਹੈਗਾ, ਪਰਮਿੰਦਰ ਕੋਲ ਹੈਗਾ, ਜਦ ਮਰਜ਼ੀ ਤੁਸੀਂ ਫੋਨ ਕਰ ਦਿਓ ਸਾਨੂੰ।
ਅਸੀਂ ਤਾਂ ਕਹਿੰਦੇ ਵੀ ਗਾਹਾਂ ਪਾਣੀ ਆਵਾ ਹੀ ਨਾ, ਇੰਨਾ ਰਹਿ ਜਾਵੇ।
ਬਾਕੀ ਵਾਹਿਗੁਰੂ ਅੱਗੇ ਤਾਂ ਅਸੀਂ ਇਹੀ ਅਰਦਾਸ ਕਰਦੇ ਕਿ ਪਰ ਇਹੋ ਜਿਹੇ ਹਾਲਾਤ ਨਾ ਬਣਨ। ਹਾਂਜੀ, ਆ ਲਓ ਜੀ, ਇੱਕ ਰਹਿਣ ਦਿਓ ਵਿੱਚ, ਤਾਂ ਉਹ ਪਰਮਿੰਦਰ ਵਾਸਤੇ। ਲਓ ਜੀ,
ਰਾਮ ਜੀ।
ਥੈਲੀ ਫੜਾ ਦਿਓ, ਇੱਕ ਗਿੱਟ ਰਹਿਣ ਦਿਓ।
ਰਾਮ ਫੇਰ।
ਹਾਂ, ਇੱਕ ਗਿੱਟ ਮੋਹਰਾ ਚਲੋ ਪਈ ਵੀ ਇਹ ਫੜਾ ਦੇ, ਜਿਹੜੀ ਇਹ ਇਹ ਕੱਢ ਦੇ ਸੀਟ ਵਿੱਚੋਂ। ਇਹ ਫੜਿਓ ਭਾਜੀ, ਲਓ ਜੀ, ਬਸ ਪਰਮਿੰਦਰ।